ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ FATEH dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਆਪਾਂ ਵਿੱਚ ਵੀਡੀਓ ਬਣਾ ਰਹੇ ਹਾਂ, ਇਹ ਪਿੰਡ ਚੱਬਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਅੱਜ ਬਾਈ ਨੇ ਇੱਕ ਝੋਟੀ ਕਵਰ ਕੀਤੀ ਆ, ਬਿਲਕੁਲ ਜਮਾਂ ਸਾਫ ਸੁਥਰੀ ਝੋਟੀ ਆ, ਇੱਕ ਰੰਗ ਕਾਲੀ ਆ, ਕੋਈ ਥੋੜੀ ਵਾਈਟ ਆ, ਨਿਖੜਵਾਂ ਤੇ ਬਹੁਤ ਸੋਹਣਾ ਥਣ ਆ ਤੇ ਭਰਵਾਂ ਹਵਾਨਾ ਵਾ ਤੇ ਨਿੱਕਾ ਨਿੱਕਾ ਸਿੰਗ ਆ, ਕੁੰਡਾ ਚੂਰ ਸਿੰਗ ਆ ਝੋਟੀ ਦਾ। ਤੇ ਪਰਸੋਂ ਝੋਟੀ ਸੂਈ ਆ, ਇਹ ਥੱਲੇ ਬੋਲਾ 7 ਕਿਲੋ ਆ, 7-8 ਕਿਲੋ ਬੋਲਾ ਵਾ। ਕੀ ਇਹਦਾ ਪ੍ਰਾਈਸ ਆ, ਕੀ ਮਿਲਕ ਆ, ਆਪਾਂ ਦੱਸ ਦਿੰਦੇ ਆ। ਉਸ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਰਿਕੁਐਸਟ ਆ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਦੇ ਬੈਲ ਆਈਕਨ ਪ੍ਰੈਸ ਕਰ ਲਿਓ। ਧੰਨਵਾਦ ਮੇਰੇ ਸਾਰੇ ਵੀਰਾਂ ਦਾ। ਤੇ ਜਿਹੜੀ ਵੀ ਕੋਈ ਜਾਣਕਾਰੀ ਲੈਣੀ ਹੋਵੇ ਬਾਈ ਕੋਲ, ਆਪਾਂ ਨੰਬਰ ਬਾਈ ਦਾ ਸਕਰੀਨ ਤੇ ਲਾ ਦਾਂਗੇ ਤੇ ਬਾਈ ਨਾਲ ਤੁਸੀਂ ਗੱਲ ਕਰ ਸਕਦੇ ਹੋ। ਸੋਹਣਾ ਕੱਦ ਕਾਠ ਆ, ਇੱਕ ਰੰਗ ਕਾਲੀ ਆ, ਕੁੰਡਾ ਜਮਾਂ ਚੂਰ ਸਿੰਗ ਆ, ਬਿਲਕੁਲ ਸਿੰਗ ਸੋਹਣਾ, ਬਰੀਕ ਸਿੰਗ ਆ। ਹਵਾਨਾ ਬਿਲਕੁਲ ਭਰਵਾਂ ਵਾ, ਬਿਲਕੁਲ ਸੋਹਣਾ ਹਵਾਨਾ, ਬਿਲਕੁਲ ਸੋਹਣਾ ਤੁਹਾਡੇ ਸਾਹਮਣੇ ਆ। ਨਿਖੜਵਾਂ ਸੋਹਣਾ ਥਣ ਲੱਗਾ ਵਾ, ਹਵਾਨਾ ਪੂਰਾ ਭਰਵਾਂ ਦਾ। ਅਜੇ 3:30 ਦਾ ਟਾਈਮ ਆ, ਚਵਾਈ ਕਰਨੀ ਬਾਈ ਨੇ 5 ਵਜੇ। ਹਵਾਨਾ ਐ ਪੂਰਾ ਭਰ ਦੇਣਾ ਦਾ। ਆਹ ਇਹਦਾ ਬੱਚਾ ਜੇ, ਕੱਟਾ ਇੱਕ। ਨੰਬਰ ਆਪਾਂ ਬਾਈ ਦਾ ਸਕਰੀਨ ਤੇ ਲਾ ਦਾਂਗੇ। ਤੇ ਮੁੱਲ ਰੱਖਿਆ ਬਾਈ 90,000 ਰੁਪਇਆ ਤੇ 14 ਲੀਟਰ ਗਰੰਟੀ ਮੱਝ ਦੀ। ਤੇ ਮਾਣ ਤਾਣ ਜ਼ਰੂਰ ਕਰਨਗੇ। ਇੱਕ ਕਿਸਾਨ ਵੀਰੋ ਫੇਰ ਤੋਂ ਬਿਲਕੁਲ ਸੋਹਣਾ ਥਣ ਆ ਤੇ ਬਿਲਕੁਲ ਭਰਵਾਂ ਹਵਾਨਾ, ਹਵਾਨਾ ਅੱਧਾ ਅੱਗੇ, ਅੱਧਾ ਹਵਾਨਾ ਬਾਹਰ ਕੱਢਿਆ ਵਾ। ਓਨਾ ਹਵਾਨਾ ਪਿਛਾਂਹ ਨੂੰ ਕੱਢਦੀ ਮੱਝ, ਓਨਾ ਅੱਗੇ ਕੱਢਦੀ ਹੈ। ਯਾਨੀ ਕਿ ਪੂਰੀ ਝੋਟੀ ਦੁੱਧ ਵਾਲੀ ਆ, ਕੋਈ ਨੁਕਸ ਨਹੀਂ, 19-21 ਫਰਕ ਨਹੀਂ ਹੈਗਾ। ਜਮਾਂ ਸੋਹਣੀ ਝੋਟੀ ਆ, ਸੋਹਣੀ ਤੇ ਸ਼ੌਕੀਨ ਝੋਟੀ, ਕੁੰਡਾ ਸਿੰਗ ਆ। ਧੰਨਵਾਦ ਮੇਰੇ ਸਾਰੇ ਵੀਰਾਂ ਦਾ।